ਜੇ ਇਹੋ ਜਿਹੇ ਹਾਲਾਤ ਤੇ ਕੋਈ ਇੱਥੇ ਖੜਦਾ ਹੀ ਨਹੀਂ ਸੀ।
ਠੀਕ ਹੈ, ਜੰਗਲ ਸੀ।
ਜੰਗਲ ਸੀ ਤੇ ਹੁੰਦੇ।
ਕੀ ਇਹ ਗਿੱਦੜ ਹੁੰਦਾ, ਕੀ ਹੁੰਦਾ ਇਹ?
ਨਾ ਗਿੱਦੜ ਨਹੀਂ, ਗਨਾਰ ਹੁੰਦਾ ਉਹ, ਮਰਦਾਰ ਖਾਂਦਾ ਰਾਤ ਨੂੰ ਕਬਰਾਂ ਚੋਂ। ਫਿਰ ਆਇਆ ਬਘਿਆੜ।
ਅੱਛਾ ਜੀ।
ਬਘਿਆੜ ਆਇਆ ਜੀ, ਸਾਲੇ ਨੇ ਔਂਕੜ ਲਾ ਲਈ, ਮਾਰੀ ਕੁਹਾੜੀ, ਸਿਰ ਭੰਨਤਾ ਸਾਲੇ ਦਾ।
ਹੂੰ। ਹੂੰ। ਠੀਕ।
ਤੇ ਕਹਿੰਦੇ ਆਓ ਪਿਆ ਮਾਰਿਆ।
ਹਾਂ।
ਫਿਰ ਮੇਰੇ ਨਾਲ ਉੱਥੋਂ ਬਘਿਆੜ ਹੀ ਰੱਖਤਾ।
<laughs> ਤੁਹਾਡਾ ਨਾਂ ਹੀ ਬਘਿਆੜ ਰੱਖਤਾ।
ਹਾਂ, ਇਹ ਲੋਕਾਂ ਨੇ ਹੋਰ।
ਠੀਕ ਹੈ।
ਹੁਣ ਵੀ ਹੁਣ ਵੀ ਕਿਤੇ ਪੁੱਛ ਲਓ,
ਹਾਂਜੀ।
ਹਾਂ
ਹਾਂ।
ਮੈਂ ਬਘਿਆੜਾਂ ਦੇ ਜਾਣਾ।
ਠੀਕ ਹੈ ਜੀ।
ਹਾਂ, ਇਹ ਪੁੱਛਦੇ ਹੁੰਦੇ ਤੁਸੀਂ ਇੱਥੇ ਬਸੋਗੇ?
ਨਾਂ ਪੈ ਗਿਆ, ਅੱਲ ਪੈ ਗਈ। ਹਾਂ।
ਅਸੀਂ ਕਿਹਾ ਤੁਸੀਂ ਉੱਜੜ ਜਾਓਗੇ, ਅਸੀਂ ਤਾਂ ਇੱਥੇ ਹੀ ਬਸਾਂਗੇ। ਕਹਿੰਦੇ ਹੈ, ਮਾਂ ਬਸ ਕੇ ਦਿਖਾਵਾਂਗੇ।
ਅੱਛਾ, ਠੀਕ ਹੈ। ਹਾਂ, ਉਦੋਂ ਜ਼ਮੀਨ ਦਾ ਕੀ ਰੇਟ ਸੀਗਾ?
ਟਰੈਕਟਰ ਲੈ ਲਿਆ।
ਜ਼ਮੀਨ ਦਾ ਤਾਂ ਰੇਟ ਕੁਛ ਵੀ ਨਹੀਂ ਸੀ।
ਅੱਛਾ।
ਇਹ ਜ਼ਮੀਨ ਅਸੀਂ ਪੰਜ ਸੌ ਰੁਪਈਏ ਕਿੱਲੇ ਨੂੰ ਲਈ ਸੀ।
ਪੰਜ ਸੌ ਨੂੰ।
ਹਾਂ, ਪੰਜ ਸੌ 'ਚ
ਠੀਕ। ਹੁਣ ਥੋੜ੍ਹੀ ਤੁਹਾਡੀ ਫਸਲ ਘਰੋਂ ਵਿਕ ਜਾਂਦੀ ਹੈ, ਸਮਾਨ ਘਰੇ ਆ ਜਾਂਦਾ ਹੈਗਾ।
ਉਹ ਤਾਂ ਬਹੁਤ ਔਖਾ ਸੀ। ਘਰੋਂ ਫਸਲ ਵਿਕ ਜਾਂਦੀ ਹੈ, ਘਰੋਂ ਪੈਸੇ ਮਿਲ ਜਾਂਦੇ ਨੇ।
ਹਾਂ।
ਬੱਚਾ ਡਿੱਗੇ ਕੋਈ, ਇਹ ਕੱਢਣਾ ਮਨਾ ਇਹ ਬਾਬਾ ਨਾਨਕ ਹੈ, ਬਾਬਾ ਮਾਰ ਹੀ ਦੇਣਾ।
ਹਾਂ, ਠੀਕ ਹੈ। ਹੂੰ। ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ ਉਸ ਏਰੀਏ ਦੇ ਵਿੱਚ ਬੈਠੇ ਹਾਂ ਜਿੱਥੇ ਸਰਦਾਰਾਂ ਨੇ ਗੁਜਰਾਤ ਦਾ ਕੋਨਾ ਬਹਾਲ ਕੀਤਾ ਸੀਗਾ। ਕੱਚ ਦਾ ਏਰੀਆ, ਭੁੱਜ ਤੋਂ ਲਗਭਗ ਅੱਸੀ ਕਿਲੋਮੀਟਰ ਦੂਰ ਕੁਥਾਰਾ ਇਹਨਾਂ ਨੂੰ ਮੰਡੀ ਪੈਂਦੀ ਹੈਗੀ ਆ ਅਤੇ ਸੰਧਵ ਪਿੰਡ ਹੈ। ਸੰਧਵ ਪਿੰਡ ਦੇ ਵਿੱਚ ਬੈਠੇ ਹਾਂ ਅਤੇ ਬਾਈ ਲਖਵਿੰਦਰ ਜੀ ਨਾਲ ਮੇਰੀ ਗੱਲਬਾਤ ਕਈ ਸਾਲਾਂ ਤੋਂ ਹੀ ਹੁੰਦੀ ਸੀਗੀ ਅਤੇ ਅੱਜ ਉਹਨਾਂ ਦੇ ਪਰਿਵਾਰ ਦੇ ਵਿੱਚ ਬੈਠੇ ਹਾਂ, ਸਹਿਚਾਰੀਆਂ ਦੇ ਵਿੱਚ ਬੈਠੇ ਹਾਂ, ਜਿੱਥੇ ਬਾਪੂ ਜੀ ਵਰਗਿਆਂ ਨੇ ਇੱਥੇ ਆ ਕੇ ਏਰੀਏ ਦੇ ਵਿੱਚ ਖੇਤੀ ਕਰਨੀ ਸ਼ੁਰੂ ਕੀਤੀ ਸੀ। ਹੁਣ ਤਾਂ ਖੇਤੀ ਸੌਖੀ ਹੋ ਗਈ, ਬੋਰ ਲੱਗ ਗਏ, ਜ਼ਮੀਨਾਂ ਪੱਧਰ ਹੋ ਗਈਆਂ, ਫਸਲਾਂ ਦਾ ਬੱਲ ਆ ਗਿਆ, ਗੇਤੀ ਪਛੇਤੀ ਦਾ ਪਤਾ ਲੱਗ ਗਿਆ। ਜਦੋਂ ਇਹ ਆਏ ਸੀਗੇ, ਇਹਨਾਂ ਨੇ ਘਾੜੀਆਂ ਨਾਲ, ਕਸੀਆਂ ਨਾਲ ਜੰਗਲ ਪੱਟ ਕੇ ਬਹਾਲ ਕਰਕੇ ਖੇਤੀ ਕਰਨੀ ਸ਼ੁਰੂ ਕੀਤੀ ਅਤੇ ਉਦੋਂ ਇੱਕਦਮ ਖੇਤੀ ਕੋਈ ਸੈਂਕੜੇ ਕਿੱਲਿਆਂ 'ਚ ਨਹੀਂ ਚਲੀ ਗਈ ਸੀਗੀ, ਟਾਈਮ ਲੱਗਿਆ ਉਹਨੂੰ ਅਤੇ ਚਾਲੀ ਸਾਲ ਪੈਂਤੀ ਸਾਲ ਦਾ ਸਮਾਂ ਹੋ ਗਿਆ। ਉਦੋਂ ਇਹਨਾਂ 'ਤੇ ਜਵਾਨੀ ਸੀਗੀ ਅਤੇ ਆਪਾਂ ਇਹਨਾਂ ਤੋਂ ਕਿੱਸੇ ਵੀ ਸੁਣਾਂਗੇ, ਗੱਲਾਂ ਬਾਤਾਂ ਵੀ ਸੁਣਾਂਗੇ। ਅਤੇ ਜਿਹੜੇ ਏਰੀਏ ਦੇ ਵਿੱਚ ਬੈਠੇ ਹੋਏ ਆ, ਇਹ ਨਰਮੇ ਦੀ ਬੈਲਟ ਆ ਖਾਸ। ਇੱਥੇ ਨਰਮਾ ਨੌ ਦਸ ਮਹੀਨੇ, ਗਿਆਰਾਂ ਮਹੀਨੇ ਤੱਕ ਚੱਲ ਜਾਂਦਾ ਅਤੇ ਚੰਗੀ ਫਸਲ ਹੁੰਦੀ ਹੈ। punjab ਹਰਿਆਣਾ ਦੇ ਵਿੱਚ, ਰਾਜਸਥਾਨ ਦੇ ਵਿੱਚ ਨਰਮੇ ਦੀ ਫਸਲ ਥੋੜ੍ਹੀ ਜਿਹੀ ਮਾੜੇ ਹਾਲਾਤਾਂ ਵਿੱਚੋਂ ਗੁਜ਼ਰ ਰਹੀ ਹੈ, ਪਰ ਇਹਨਾਂ ਦੇ ਹਾਲਾਤ ਦੇਖ ਕੇ ਸਾਨੂੰ ਵੀ ਥੋੜ੍ਹਾ ਜਿਹਾ ਹੌਸਲਾ ਵਧਿਆ, ਤੁਹਾਡਾ ਵੀ ਹੌਸਲਾ ਵਧੂਗਾ। ਵੀਡੀਓ ਨੂੰ ਸਾਰੀ ਨੂੰ ਦੇਖਿਓ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਅਤੇ ਇਹਨਾਂ ਦਾ ਨਾਮ ਸਰਦਾਰ ਦਲੀਪ ਸਿੰਘ ਹੈ ਜੀ। ਅਤੇ ਕਿਹੜੇ ਸੰਨ ਦੇ ਵਿੱਚ ਤੁਸੀਂ ਇੱਥੇ ਡੇਰਾ ਲਾਇਆ ਸੀ ਜੀ ਫਿਰ?
ਸੰਨ ਚੁਰਾਸੀ 'ਚ।
ਚੁਰਾਸੀ ਦੇ ਵਿੱਚ ਇੱਥੇ ਆਏ ਤੁਸੀਂ, ਅਤੇ ਕੀ ਹਾਲਾਤ ਸੀਗੇ ਇਸ ਏਰੀਏ 'ਚ, ਖੇਤੀ ਕਿਵੇਂ ਸੀਗੀ?
ਇਸ ਏਰੀਏ 'ਚ ਇਹੋ ਜਿਹੇ ਹਾਲਾਤ ਤੇ ਕੋਈ ਇੱਥੇ ਖੜਦਾ ਹੀ ਨਹੀਂ ਸੀ।
ਠੀਕ ਹੈ, ਜੰਗਲ ਸੀ।
ਜੰਗਲ ਸੀ, ਖੱਡੇ ਪਏ ਤੇ ਜਾਨਵਰ ਫਿਰ ਆਉਂਦੇ ਤੇ ਰਾਤਾਂ ਨੂੰ ਫਿਰਦੇ ਰਹਿੰਦੇ ਜੰਗਲਾਂ 'ਚ।
ਠੀਕ ਹੈ। ਠੀਕ ਹੈ। ਠੀਕ ਹੈ।
ਅਤੇ ਕੀ ਹੋਇਆ ਅਤੇ ਫਿਰ ਬਹੁਤ ਸਖਤੀ ਕਰ ਕਰਕੇ ਖੂਹ ਪੱਟਿਆ।
ਠੀਕ ਹੈ ਜੀ।
ਖੂਹ ਪੱਟ ਕੇ ਅਸੀਂ ਉਹ ਮਜ਼ਦੂਰਾਂ ਤੋਂ ਪਟਾਇਆ, ਨਾਲ ਆਪ ਲੱਗੇ।
ਠੀਕ ਹੈ।
ਉਦੋਂ ਬਾਅਦ ਕੀ ਹੋਇਆ ਜੀ, ਬੋ- ਬੋਰ ਸਿੱਟ ਨਾ ਮਿਲਣ।
ਠੀਕ ਹੈ।
ਬੋਰ ਸਿੱਟ ਆਏ ਫਿਰ ਰਾਜਕੋਟ ਤੋਂ।
ਅੱਛਾ ਜੀ।
ਬੋਰ ਸਿੱਟਾਂ ਨਾਲ ਫਿਰ ਕੰਮ ਚੱਲਿਆ। ਅਸੀਂ ਇੱਥੇ ਜਦੋਂ ਬੋਰ ਲਾਉਣ ਲੱਗੇ, ਉਹ ਮੈਨੂੰ ਕਹਿੰਦੇ ਵੀ ਰਾ- ਇੱਥੇ ਉਹ ਬੋਰ ਵਾਲਾ ਕਹਿੰਦਾ ਰਾਤ ਨੂੰ ਮੈਂ ਤਾਂ ਰਹਿੰਦਾ ਨਹੀਂ, ਡਰ ਲੱਗੇ।
ਹੂੰ। ਤੇ ਡਰ ਲੱਗੇ ਉਹਨੂੰ। ਹਾਂ।
ਮੈਂ ਕਿਹਾ ਕਿਉਂ? ਕਹਿੰਦਾ ਇੱਥੇ ਤਾਂ ਰਾਤ ਨੂੰ ਜਾਨਵਰ ਆਉਂਦੇ ਨੇ। ਮੈਂ ਕਿਹਾ ਮੈਂ ਰਹਿਣਾ।
ਹਾਂ। ਠੀਕ ਹੈ।
ਮੇਰੇ ਕੋਲ ਇੱਕ ਲੰਮੇ ਜਿਹੀ ਡਾਂਗ 'ਚ ਕੁਹਾੜੀ ਸੀ, ਮੈਂ ਲੈ ਕੇ ਬਹਿ ਗਿਆ।
ਹਾਂਜੀ। ਠੀਕ ਹੈ।
ਪਹਿਲਾਂ ਤਾਂ ਆਇਆ ਗਨਾਰ, ਗੋ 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 ਕਰਦਾ ਗਨਾਰ ਆ ਗਿਆ।
ਠੀਕ ਹੈ। ਹਾਂ।
ਮੈਂ ਕਿਹਾ ਵੀ ਗਨਾਰ ਆ ਗਿਆ, ਜਿਹੜੇ ਕਹਿੰਦੇ ਹੁੰਦੇ ਨੇ ਇਹ ਇਹ ਦੱਸਦੇ ਹੁੰਦੇ ਨਾ, ਗਿੱਦੜ ਨਹੀਂ, ਗਨਾਰ ਹੁੰਦਾ ਉਹ ਮ- ਮਰਦਾਰ ਖਾਂਦਾ ਰਾਤ ਨੂੰ ਕਬਰਾਂ ਚੋਂ।
ਕੀ ਇਹ ਗਿੱਦੜ ਹੁੰਦਾ, ਕੀ ਹੁੰਦਾ ਇਹ? ਅੱਛਾ, ਉਹ ਜਿਹੜੀ ਉਹ ਕੱਛੂ ਜਿਹਾ ਹੁੰਦਾ ਜਿਹੜਾ ਮਿੱਟੀ
ਹਾਂ
ਨਾ ਜੀ ਨਾ,
ਪੁੱਟ ਕੇ ਕਬਰ ਦੇ
ਚਿੱਟਾ ਜਿਹਾ
ਬੰਦੇ ਵਰਗਾ ਹੁੰਦਾ ਜੀ ਉਹ,
ਵਿੱਚ ਪਏ ਬੰਦੇ ਨੂੰ ਖਾ ਜਾਂਦਾ।
ਹਾਂ
ਹਾਂ।
ਬੰਦੇ ਵਰਗਾ ਹੀ ਹੁੰਦਾ, ਹੱਥ ਵੀ ਬੰਦੇ ਵਰਗੇ ਹੁੰਦੇ ਉਹਦੇ।
ਹਾਂ,
ਠੀਕ, ਡਰਾਵਣਾ ਹੀ ਹੁੰਦਾ ਫਿਰ ਤਾਂ ਕੰਮ।
ਮਰਦਾ ਉਹ ਨ- ਨੱਕ ਤੋਂ,
ਖਤਰਨਾਕ ਹੁੰਦਾ ਜੀ ਇਹ।
ਠੀਕ।
ਉਹਦਾ ਹੱਥ ਇੰਨਾ ਤੇਜ਼ ਹੁੰਦਾ ਕਿ ਸੜਕ 'ਚ ਮਿੱਟੀ ਕੱਢ ਲੈਂਦਾ ਜੀ।
ਨੱਕ ਤੋਂ ਮਰਦਾ।
ਇੰਨੀ ਤਾਂ ਇੰਨੀ ਹਸਤੀ ਹੁੰਦੀ ਉਹਦੇ ਵਿੱਚ,
ਠੀਕ ਹੈ।
ਅੱਛਾ ਜੀ, ਜਦੋਂ ਉਹ ਆਇਆ
ਤਾਕਤ ਬਹੁਤ ਹੁੰਦੀ।
ਫਿਰ ਸਾਂਭਤਾ।
ਸ- ਸਾਹਮਣੇ ਨਹੀਂ, ਮੈਂ ਕਿਹਾ ਖੜ੍ਹ ਤੇਰੇ ਦੀ ਭੈਣ, ਮੈਂ ਫਿਰ ਉਹਨੂੰ ਬੁਲਾ ਕਰਿਆ, ਉਹ ਪਿੱਛੇ ਖੜ ਗਿਆ ਨਦੀ ਜੀ।
ਹਾਂ। ਹਾਂ। ਠੀਕ ਹੈ।
ਅੱਗ ਮਚਾਈ, ਭੱਜ ਗਿਆ।
ਹਾਂ।
ਅੱਗ ਬਚਾਈ, ਨਹੀਂ ਭੱਜਿਆ ਨਹੀਂ। ਫੇਰ ਆਇਆ ਬਘਿਆੜ, ਬਘਿਆੜ ਆਇਆ ਜੀ, ਮੈਂ ਤਾਂ ਉਹਨੂੰ ਦੇਖ ਕੇ ਸਾਹ ਆਏਂ ਲੱਗੇ ਵੀ ਸ਼ੇਰ ਆਉਂਦਾ।
ਅੱਛਾ ਜੀ। ਹਾਂਜੀ।
ਮੈਂ ਸਾਹ ਉਹ ਹੋਊਗਾ ਗੰਨਾ
ਚਿੱਟਾ ਹੋਊਗਾ।
ਹਾਂ।
ਚਿੱਟਾ ਹੋਊ।
ਹਾਂ।
ਮੈਂ ਯਾਰ ਕਿਤੇ ਉਹ ਗਡੇੜੀ 'ਤੇ ਚੜ੍ਹ ਗਿਆ, ਨਾਲ ਮੋਢੇ 'ਤੇ ਕੁਹਾੜੀ ਲੈ ਕੇ।
ਠੀਕ ਹੈ। ਹਾਂ।
ਜਦੋਂ ਚੜ੍ਹਿਆ, ਸਾਲੇ ਨੇ ਔਂਕੜ ਲਾ ਲਈ, ਮਾਰੀ ਕੁਹਾੜੀ, ਸਿਰ ਭੰਨਤਾ ਸਾਲੇ ਦਾ।
ਹੂੰ। ਹੂੰ। ਠੀਕ ਹੈ।
ਦੇ ਲਹੂ ਲਿਕਦਾ ਲਿਕਦਾ ਜੀ ਨਦੀ ਜਾ ਡਿੱਗਿਆ।
ਠੀਕ ਹੈ।
ਮੈਂ ਬੈਠਾ ਰਿਹਾ। ਤੜਕੇ ਜਦੋਂ ਦਿਨ ਚੜ੍ਹਿਆ, ਇਹ ਉਹ ਆਏ, ਮੁੰਡਾ ਮਿਸਤਰੀ ਆਇਆ ਬੋਰ ਵਾਲਾ, ਇੱਥੋਂ ਹੋਰ ਚਾਰ ਚ ਬੰਦੇ ਆਏ।
ਹਾਂ। ਹਾਂ। ਹਾਂ।
ਰਾਤ ਦਾ ਰੌਲਾ ਉਹਨਾਂ ਦਾ ਕਰਨੀ ਇੱਧਰ ਹੀ ਸੀ।
ਹਾਂ।
ਕਹਿੰਦੇ ਰਾਤ ਕੀ ਜਾਨਵਰ ਆਏ? ਮੈਂ ਕਿਹਾ ਪਹਿਲਾਂ ਤਾਂ ਗਨਾਰ ਆਇਆ ਸੀ, ਫਿਰ ਬਘਿਆੜ ਆਇਆ ਸੀ।
ਹਾਂ। ਠੀਕ ਹੈ।
ਕਹਿੰਦੇ ਬਘਿਆੜ ਫਿਰ ਮਾਰਿਆ? ਮੈਂ ਕੁਹਾੜੀ ਮਾਰੀ ਮੈਂ, ਮਾਰੇ ਦਾ ਨਹੀਂ ਮੈਨੂੰ ਪਤਾ ਲੱਗਾ ਵੀ ਮਰਿਆ ਕਿ ਜਿਉਂਦਾ, ਭੱਜ ਗਿਆ।
ਹੂੰ। ਭੱਜ ਗਿਆ। ਹਾਂ।
ਕਹਿੰਦੇ ਕਿ ਵਾਂ ਕਿੱਧਰ ਨੂੰ ਗਿਆ? ਵਾਂ ਖੂਨ ਡੁੱਲਦਾ ਗਿਆ, ਦੇਖ ਲਓ।
ਹਾਂ।
ਉਹ ਨਦੀ ਜਾ ਡਿੱਗਿਆ, ਖੂਨ ਦੇ ਮਗਰ ਤੁਰੇ ਗਏ, ਕਹਿੰਦੇ ਆਓ ਪਿਆ ਮਰਿਆ।
ਠੀਕ ਹੈ। ਹਾਂ।
ਫਿਰ ਮੇਰੇ ਨਾਲ ਉੱਥੋਂ ਬਘਿਆੜ ਹੀ ਰੱਖਤਾ।
<laughs> ਤੁਹਾਡਾ ਨਾਂ ਹੀ ਬਘਿਆੜ ਰੱਖਤਾ।
ਹਾਂ, ਇਹ ਲੋਕਾਂ ਨੇ ਹੋਰ।
ਹੁਣ ਵੀ ਹੁਣ ਵੀ ਕਿਤੇ ਪੁੱਛ ਲਓ,
ਠੀਕ ਹੈ। ਹਾਂਜੀ।
ਹਾਂ
ਹਾਂ।
ਮੈਂ ਬਘਿਆੜਾਂ ਦੇ ਜਾਣਾ।
ਠੀਕ ਹੈ ਜੀ।
ਹਾਂ
ਨਾਂ ਪੈ ਗਿਆ, ਅੱਲ ਪੈ ਗਈ।
ਹਾਂਜੀ, ਨਾ ਪੈ ਗਈ,
ਹਾਂ ਜੀ।
ਠੀਕ ਹੈ।
ਵੱਲ ਪੈ ਗਈ ਬਸ।
ਅੱਛਾ,
ਤੇ ਉਦੋਂ ਬਾਅਦ ਫਿਰ ਜੰਗਲ ਪੱਟੀ ਗਏ ਤੇ ਖੇਤ ਬਣਾਈ ਗਏ ਹੈਂ।
ਨਾਲੇ ਆਪਣੀ ਪੰਜਾਬੀਆਂ ਦੀ ਤਾਂ ਆਦਤ ਹੀ ਹੈ।
ਖੇਤ ਬਣਾਈ ਗਈ।
ਠੀਕ ਹੈ।
ਫਿਰ ਆ ਉੱਪਰੋਂ ਬੋਰ ਚੱਲ ਪਏ।
ਦਸ
ਕਿਹੜੀ ਕਿਹੜੀ ਫਿਰ ਫਸਲ ਤੁਹਾਡੀ ਹੱਥਾਂ ਥਾਣੀ ਲੰਘ ਗਈ?
ਰਿੰਡ, ਅਸਲ ਰਿੰਡ ਨੇ ਪੈਦਾ ਕਰੀ ਵੀ ਜਦੋਂ ਰਿੰਡ ਬਹੁਤ ਸੋਹਣਾ ਆ ਜਗ੍ਹਾ ਰਿੰਡ ਨੇ ਪਵਾਈ, ਘਰ ਪਵਾਤਾ।
ਠੀਕ ਹੈ। ਠੀਕ ਹੈ ਜੀ, ਘਰ ਪਵਾਤਾ ਰਿੰਡ ਨੇ। ਠੀਕ ਹੈ।
ਫਿਰ ਉਹ ਤੋਂ ਬਾਅਦ ਨਰਮ ਨਰਮੇ ਦਾ ਵੀ ਨਾਂ ਚਾਲੂ ਸੀ।
ਹਾਂਜੀ।
ਨਰਮਾ ਬਹੁਤ ਸੋਹਣਾ ਹੋਇਆ ਕਈ ਬਹੁਤ ਸਾਲ।
ਠੀਕ ਹੈ। ਤੁਹਾਡੇ ਫਿਰ ਜਿਹੜੇ ਇੱਥੋਂ ਦੇ ਲੋਕਲ ਵਸਨੀਕ ਸੀਗੇ, ਇੱਥੋਂ ਦੇ ਕਿਸਾਨ ਭਾਈਚਾਰੇ ਹੋ ਗਏ, ਤੇ ਉਹ ਫਿਰ ਤੁਹਾਨੂੰ ਸਿਆਣਿਆਂ 'ਚ ਗਿਣਦੇ ਸੀਗੇ ਕਮਲਿਆਂ 'ਚ ਵੀ ਇਹ ਖੇਤੀ ਕਰਨ ਆ ਗਏ ਇੰਨੀ ਦੂਰੋਂ?
ਉਹਦਾ ਕਹਿੰਦੇ ਜਗਾਤਾ ਮੁਲਕ, ਉਹਦਾ ਉਹਦਾ ਇਹ ਸਮਝਦੇ ਤੇ ਵੀ ਮੁਲਕ ਜਾਗਦਾ ਜਿਉਂਦਾ ਕਰਤਾ ਸਾਰਿਆਂ ਨੂੰ।
ਅੱਛਾ ਜੀ। ਹਾਂ।
ਦੇਖੋ ਦੇਖ।
ਖੇਤੀ ਖੇਤੀ ਆਉਣ ਲੱਗ ਗਈ ਨਾ ਲੋਕਾਂ ਨੂੰ।
ਏਰੀਆ ਬਹਾਲ ਕਰਨ ਲੱਗ ਗਏ ਸੀ। ਹਾਂ।
ਕਿੱਥੇ ਕੋਸ ਨਾਲ ਪਾਣੀ ਕੱਢ ਕੇ ਥੋੜ੍ਹੀਆਂ ਜਿਹੀਆਂ ਗਾਜਰਾਂ ਬੀਜਦੇ, ਥੋੜ੍ਹਾ ਜਿਹਾ ਚਾਰਾ ਰਿੰਜਕਾ ਜਿਹਾ।
ਹਾਂਜੀ। ਅੱਛਾ। ਠੀਕ ਹੈ।
ਅਤੇ ਫਿਰ ਇਹ ਲੋਕਾਂ ਨੇ ਬੱਲੇ ਬੱਲੇ ਹੋ ਗਈ।
ਠੀਕ ਹੈ ਜੀ।
ਹਾਂਜੀ, ਬਹੁਤ ਸੋਹਣਾ ਚੱਲ ਪਏ ਚੱਲ ਪਏ, ਫਿਰ ਇੱਕ ਦੂਜੇ ਦੇ ਮੂੰਹ ਦੀ ਲੰਘਣ ਲੱਗ ਗਏ, ਭੱਜਣ ਲੱਗ ਗਏ।
ਫਿਰ ਤਾਂ ਦੇਖੋ ਦੇਖ ਚੜ੍ਹਦੀ ਕਲਾ ਹੋ ਗਈ, ਇੱਕ ਦੂਜੇ ਨੂੰ ਭੈਣ ਭਾਈ ਆਉਣ ਲੱਗ ਗਏ, ਰਿਸ਼ਤੇਦਾਰ ਨੂੰ ਰਿਸ਼ਤੇਦਾਰ ਕੋਲੇ ਆਉਣ ਲੱਗ ਗਿਆ, ਗਾਂਹ ਵਾਧੂ ਵਧਣ ਲੱਗ ਗਈ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ।
ਫਿਰ ਆਹ ਮਸ਼ੀਨਾਂ ਚੱਲ ਪਈਆਂ।
ਹਾਂ ਜੀ।
ਉਹ ਤੋਂ ਬਾਅਦ ਮਸ਼ੀਨਾਂ ਚੱਲਣ ਤੋਂ ਬਾਅਦ ਤਾਂ ਫਿਰ ਸੌਖਾ ਹੀ ਕੰਮ ਹੋ ਗਿਆ।
ਹਾਂ,
ਠੀਕ ਹੈ।
ਫਿਰ ਵੱਡੇ ਬੋਰ ਆ ਗਏ, ਖੂਹ ਦਾ ਖਹਿੜਾ ਛੁੱਟ ਗਿਆ, ਬੋਰ ਲਾਉਣੇ ਚਾਲੂ ਕਰਤੇ।
ਠੀਕ ਹੈ।
ਹੁਣ ਕੋਈ ਮੋਟਰ ਦਾ ਚਿੰਤਾ ਨਹੀਂ, ਜਿੰਨੀ ਮਰਜ਼ੀ ਡੂੰਘੀ ਕਰੀ ਜਾਓ।
ਠੀਕ ਹੈ। ਜਦੋਂ ਜਦੋਂ ਤੁਸੀਂ ਇੱਥੇ ਆਏ ਹੋ, ਕੰਮ ਸ਼ੁਰੂ ਕੀਤਾ ਤੇ ਖੇਤੀ 'ਚੋਂ ਤੁਹਾਨੂੰ ਚਲੋ ਦੋ ਪੈਸੇ ਬਣੇ, ਘਰ ਬਣਾ ਲਿਆ, ਤੇ ਉਦੋਂ ਜ਼ਮੀਨ ਦਾ ਕੀ ਰੇਟ ਸੀਗਾ?
ਟਰੈਕਟਰ ਲੈ ਲਿਆ,
ਜ਼ਮੀਨ ਦਾ ਤਾਂ ਰੇਟ ਕੁਛ ਵੀ ਨਹੀਂ ਸੀ।
ਅੱਛਾ।
ਇਹ ਜ਼ਮੀਨ ਅਸੀਂ ਪੰਜ ਸੌ ਰੁਪਈਏ ਕਿੱਲੇ ਨੂੰ ਲਈ ਸੀ।
ਪੰਜ ਸੌ ਨੂੰ।
ਹਾਂ, ਪੰਜ ਸੌ ਇਹਤੇ ਖਰਚਾ ਹੋਇਆ, ਪੱਟ ਪਟਾਈ
ਠੀਕ। ਹੁਣ ਤਾਂ ਹੋਟਲ ਦਾ ਕਿਰਾਇਆ ਇੱਕ ਰਾਤ ਦਾ ਗਿਆਰਾਂ ਬਾਰਾਂ ਸੌ।
ਪੱਟ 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 ਪਟਾਈ ਖਰਚਾ ਪੰਜ ਕਿਸੇ ਉੱਤੇ
ਤਿੰਨ ਹਜ਼ਾਰ 'ਚ ਕੰਪਲੀਟ ਹੋ ਗਈ।
ਠੀਕ ਹੈ।
ਇੱਕ ਹਜ਼ਾਰ 'ਚ ਇਹ ਜ਼ਮੀਨ ਚਾਲੂ ਹੋ ਗਈ।
ਅੱਛਾ ਜੀ।
ਹਾਂਜੀ, ਤੇ ਇਹ ਕਹਿਣ ਅੱਜ ਇਹ ਕਹਿਣ ਖੱਡਿਆਂ ਦੇ ਪੈਸੇ ਸਿਰ ਤੇ, ਤੇਰਾ ਬਾਪੂ ਦਾ ਬੌਲਾ, ਇਹਨੂੰ ਕਹਿੰਦੇ
ਖੱਡੇ ਟੋਏ ਤੇ ਉਹ ਭਰਦੇ ਗਏ।
ਹਾਂ।
ਖੱਡਿਆਂ ਦੇ ਪੈਸੇ ਸਿਰ ਤੇ। ਇਹ ਕਹਿੰਦਾ ਖੱਡੇ ਖੁੱਡੇ ਅਸੀਂ ਕੋਈ ਸਾਨੂੰ ਪਰਵਾਹ ਨਹੀਂ, ਅਸੀਂ ਚੱਲਦੀ ਸਭ।
ਠੀਕ। ਠੀਕ ਹੈ। ਅਠਾਸੀ ਚ, ਚੁਰਾਸੀ ਚ ਤੁਸੀਂ ਆਏ ਤੇ ਕੰਮ ਸ਼ੁਰੂ ਕਰ ਲਿਆ, ਤੇ ਫਿਰ ਤੁਹਾਡੇ ਕੋਲ ਮਸ਼ੀਨਰੀ ਕਦੋਂ ਜੁੜੀ ਹੈ?
ਹਾਂਜੀ, ਮਸ਼ੀਨਰੀ ਆਏ ਭਾਈ ਦੇ ਯਾਦ ਹੈ ਅਠਾਸੀ ਦੇ।
ਅਠਾਸੀ ਅਠਾਸੀ 'ਚ ਉਨਾਹਠ ਗਿਆਰਾਂ ਟਰੈਕਟਰ ਲਿਆਏ ਜੀ ਮਾਨਸਾ ਮੰਡੀ ਤੋਂ ਦੋ ਲੱਖ ਸੋਲਾਂ ਹਜ਼ਾਰ ਦਾ।
ਹਾਂ।
ਹਾਂ ਹਾਂਜੀ,
ਠੀਕ ਹੈ ਜੀ।
ਫਿਰ ਉਹ ਜਦੋਂ ਪਾਣੀ ਪੂਣੀ ਨਹੀਂ ਸੀ, ਫਿਰ ਹਾਰ ਕੇ ਅਸੀਂ ਵੇਚਤਾ।
ਹਾਂ।
ਕਿਉਂ ਫਿਰ ਬੋਰ ਬਾਅਦ ਚ ਆਏ, ਫਿਰ ਬੋਰ ਮਸ਼ੀਨਾਂ ਆਈਆਂ, ਬੋਰ ਮਸ਼ੀਨਾਂ ਨਾਲ ਫਿਰ ਆਮਦਨ ਹੋਈ।
ਠੀਕ ਹੈ।
ਪਹਿਲਾਂ ਤਾਂ ਪਾਣੀ ਨਾ ਖੂਹਾਂ ਚੋਂ ਮੁੱਕ ਜਿਆ ਕਰੇ, ਫਿਰ ਜਦੋਂ ਬੋਰ ਲੱਗ ਗਏ, ਮੋਟਰਾਂ ਲੱਗ ਗਈਆਂ, ਪਾਣੀ ਮੁੱਕੇ ਨਾ, ਫਿਰ ਫਸਲਾਂ ਆਉਣ ਲੱਗ ਗਈਆਂ, ਫਿਰ ਸਾਧਨ ਲੈ ਲਏ, ਟਰੈਕਟਰ ਲੈ ਲਏ।
ਠੀਕ ਹੈ ਜੀ। ਹਾਂ। ਹਾਂਜੀ। ਠੀਕ ਹੈ ਜੀ।
ਹੁਣ ਹੁਣ ਤਾਂ ਟਰੈਕਟਰਾਂ ਦੀ ਕੋਈ ਗਿਣਤੀ ਨਹੀਂ, ਹੁਣ ਤਾਂ ਸਾਧਨਾਂ ਦੀ ਕੋਈ ਗਿਣਤੀ ਨਹੀਂ, ਕੋਈ ਫਸਲ ਦੀ ਗਿਣਤੀ ਨਹੀਂ, ਕੋਈ ਰੇਹ ਸਪਰੇਅ ਦੀ ਗਿਣਤੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਅੱਜ ਦੇ ਸਮੇਂ ਤੁਹਾਡੀ ਖੇਤੀ ਇੱਥੋਂ ਦੇ ਲੋਕਲ ਬੰਦੇ ਨਾਲੋਂ ਸੋਹਣੀ ਖੇਤੀ ਹੈ, ਸਹਿਜੀ ਖੇਤੀ ਹੈ ਕਿ ਉਹਨਾਂ ਨਾਲੋਂ ਪਿੱਛੇ ਆਪਾਂ?
ਵਧੀਆ, ਬਹੁਤ ਸੋਹਣਾ। ਨਹੀਂ ਨਹੀਂ, ਬਹੁਤ ਸਾਡੇ ਤੋਂ ਵੱਡੇ ਵੱਡੇ ਫਾਰਮ ਵੀ ਪਏ ਆ ਤੇ ਆਪਾਂ ਵਿਚਾਲਲੇ ਜੇ ਮੇਲ ਚ ਆ ਗਏ।
ਠੀਕ ਹੈ ਜੀ।
ਹਜ਼ਾਰ ਹਜ਼ਾਰ ਕਿੱਲੇ ਦੇ ਵੀ ਫਾਰਮ ਪਏ ਆ, ਕੋਈ ਪੰਜਾਹ ਕਿੱਲਿਆਂ ਦਾ, ਕੋਈ ਸੌ ਕਿੱਲੇ ਦਾ, ਜਿਵੇਂ ਵੀ ਜਿਵੇਂ ਕਿਸੇ ਦਾ ਮਗਰ ਸੋਚ ਹੁੰਦੀ ਹੈ ਕਿਸੇ ਮੂਹਰੇ ਵੀ।
ਠੀਕ ਹੈ ਜੀ। ਠੀਕ ਹੈ ਜੀ। ਹਾਂ ਜੀ।
ਸਾਰੇ ਬਹੁਤ ਵਧੀਆ ਮਸ਼ੀਨਾਂ, ਕੰਬਾਈਨਾਂ ਵੀ ਦੋ ਦੋ ਤਿੰਨ ਤਿੰਨ ਭੈਣ ਭਾਈਆਂ ਨੇ ਲੈ ਰੱਖੀਆਂ ਨੇ ਆਪਦੀ, ਵੀਹ ਵੀਹ ਪੱਚੀ ਪੱਚੀ ਉੱਧਰੋਂ ਆ ਜਾਂਦੀਆਂ ਨੇ।
ਠੀਕ ਹੈ ਜੀ।
ਹੁਣ ਤਾਂ ਕੋਈ ਤਕਲੀਫ ਹੀ ਨਹੀਂ ਹੈਗੀ, ਹੁਣ ਤਾਂ ਘਰ ਵਾਲਾ ਹੀ ਕੰਮ ਹੋ ਗਿਆ।
ਠੀਕ ਹੈ ਜੀ।
ਉਸ ਟਾਈਮ ਤਾਂ ਅਸੀਂ ਜਾ ਕੇ ਭੁੱਜਦੇ ਅੱਧ ਚੋਂ ਸੱਠ ਸੱਤਰ ਲੀਟਰ ਤੇਲ ਵੀ ਉੱਥੋਂ ਲਿਆਉਂਦੇ ਤੇ ਜਾ ਕੇ ਬੱਸ ਤੇ ਕਿਰਾਏ ਤੇ।
ਠੀਕ ਹੈ ਜੀ। ਹਾਂ, ਉਦੋਂ ਮਤਲਬ ਮੈਂ ਤਾਂ ਇਹ ਸਮਝਦਾ ਵੀ ਉਦੋਂ ਕਾਰਾਂ ਨਹੀਂ ਸੀ, ਟਰੈਕਟਰ ਨਹੀਂ ਸੀ, ਸਾਈਕਲ ਹੀ ਹੋਊ ਵੱਧ ਤੋਂ ਵੱਧ ਮੇਰਾ ਖਿਆਲ ਹੈ।
ਹੁਣ ਤਾਂ ਪੰਪ ਵੀ ਕਿਨਾਰੇ ਖੜੇ ਆ। ਹਾਂ, ਸਾਈਕਲ ਤੇ ਹਾਂ ਜੀ, ਛੇ ਛੇ ਸਾਲ ਵਾਂਗੂ ਸਾਈਕਲ ਰੱਖੇ ਨੇ ਸਭ ਨੇ।
ਹਾਂ।
ਫਿਰ ਮੋਟਰਸਾਈਕਲ ਆਉਣ ਲੱਗ ਗਏ, ਪੈਟਰੋਲ ਪੰਪ ਹੋ ਗਏ। ਹੁਣ ਤਾਂ ਪੈਟਰੋਲ ਪੰਪ ਵੀ ਵੱਧ ਏਜੰਸੀਆਂ ਵੀ ਵਾਧੂ ਨੇ, ਟਰੈਕਟਰਾਂ ਦੀਆਂ ਵੀ ਏਜੰਸੀਆਂ ਵਾਧੂ ਨੇ, ਫੋਨ ਤੇ ਸਮਾਨ ਮੰਗਾ ਲੈ।
ਠੀਕ ਹੈ। ਹਾਂ। ਹਾਂ ਜੀ, ਥੋੜ੍ਹਾ ਥੋੜ੍ਹਾ ਤੁਹਾਡੀ ਫਸਲ ਘਰੋਂ ਵਿਕ ਜਾਂਦੀ ਹੈ, ਸਮਾਨ ਘਰੇ ਆ ਜਾਂਦਾ ਹੈਗਾ।
ਉਹ ਤਾਂ ਬਹੁਤ ਔਖਾ ਸੀ। ਘਰੋਂ ਫਸਲ ਵਿਕ ਜਾਂਦੀ ਹੈ, ਘਰੋਂ ਪੈਸੇ ਮਿਲ ਜਾਂਦੇ ਨੇ।
ਹਾਂ।
ਤੇ ਦੂਜਾ ਨੰਬਰ ਜੀ, ਉਰੇ ਕੋਈ ਚੋਰੀ ਚਪਟਾ ਨਹੀਂ, ਧੀ ਭੈਣ ਦੀ ਇੱਜ਼ਤ ਹੈ।
ਠੀਕ ਹੈ ਜੀ।
ਤੇ ਕਿਤੇ ਵੀ ਫਿਰਦੇ ਰਹੋ, ਕਿਤੇ ਵੀ ਆਪ ਚੰਗੇ ਹੋਣੇ ਚਾਹੀਦੇ ਆ, ਤਾਂ ਕੋਈ ਤਕਲੀਫ ਨਹੀਂ।
ਠੀਕ ਹੈ। ਜਦੋਂ ਤੁਸੀਂ ਤੁਸੀਂ ਇੱਥੇ ਆਏ ਸੀਗੇ ਉਦੋਂ ਮਤਲਬ ਇੱਥੇ ਇੰਨੀ ਜ਼ਿਆਦਾ ਨਾ ਤਾਂ ਲੋਕ ਸੀਗੇ, ਵਸਨੀਕ ਨਹੀਂ ਸੀਗੇ, ਪਿੰਡ ਛੋਟੇ ਹੋਣਗੇ।
ਨਾ ਨਹੀਂ, ਉਹ ਇਹ ਪੁੱਛਦੇ ਹੁੰਦੇ ਤੁਸੀਂ ਇੱਥੇ ਬਸੋਗੇ?
ਹਾਂ।
ਅਸੀਂ ਕਿਹਾ ਤੁਸੀਂ ਉੱਜੜ ਜਾਓਗੇ, ਅਸੀਂ ਤਾਂ ਇੱਥੇ ਹੀ ਬਸਾਂਗੇ। ਕਹਿੰਦੇ ਹੈ, ਮਾਂ ਬਸ ਕੇ ਦਿਖਾਵਾਂਗੇ।
ਅੱਛਾ, ਠੀਕ ਹੈ। ਹਾਂ।
ਕਹਿੰਦੇ ਵੀ ਕਰ ਕਰਨ ਪੜਨ ਕਦੇ
ਆਪਣੇ ਪੰਜਾਬੀਆਂ 'ਚ ਜੀ ਉਪਰਾਲਾ ਵਾਲਾ ਹੈ,
ਹਾਂ।
ਕਲਾ ਸੰਧਾਰਾ ਆਪਸ ਵਿੱਚ ਕਹਿਣ ਕਲਾ ਇਹਨਾਂ 'ਚ।
ਪੰਜਾਬੀਆਂ ਦਾ ਦਿਲ ਹੈ, ਇਹ ਠਿਆਨੀ ਕੱਢ ਕੇ ਨਹੀਂ ਰਾਜੀ। ਆਪਾਂ ਤਾਂ ਆਪਣਾ ਸਿਉਣਾ ਵੇਚ ਕੇ ਵੀ ਲਾ ਦਿੰਦੇ ਹਾਂ ਫਸਲ ਤੇ, ਆਪਾਂ ਤਾਂ ਪਰਵਾਹ ਨਹੀਂ ਮੰਨਦੇ।
ਸਹੀ ਹੈ, ਸਹੀ ਹੈ ਜੀ। ਇੱਕ ਉਹ ਬਾਬਾ ਜੀ, ਉਹ ਗੱਲ ਸੁਣਾ ਦਿਓ, ਤੁਸੀਂ ਕਹਿੰਦੇ ਸੀ ਕਿਰਾਂ ਵੀ ਤੁਸੀਂ ਉਹ ਗਾਵਾਂ ਦਾ ਬੱਚਾ ਬਚਾਇਆ ਸੀਗਾ ਕਿਸੇ ਉਹ ਖੂਹ ਚੋਂ ਕੱਢ ਕੇ, ਤੇ ਉਦੋਂ ਬਾਅਦ ਉਹ ਬੱਚੇ ਨੇ ਤੁਹਾਨੂੰ ਬਚਾ ਲਿਆ।
ਉਹ ਉਹ punjab ਦੀ ਗੱਲ ਹੈ, ਉਦੋਂ ਉੱਥੇ ਵੀ ਕਾਲ ਪੈਂਦੇ ਹੁੰਦੇ।
ਅੱਛਾ। ਹਾਂ, ਪਹਿਲਾਂ ਪੁਰਾਣੇ ਬਜ਼ੁਰਗ ਹਾਂ ਦੱਸਦੇ ਹੁੰਦੇ ਆ।
ਹਾਂ, ਉਹ ਜੀ ਜਦੋਂ ਮੀਂਹ ਪਿਆ, ਮੈਂ ਤਾਂ ਜੀ ਕੱਛੇ ਦੇ ਸੁਦੇ ਉੱਤੋਂ ਦੀ ਬੰਨ੍ਹ ਕੇ ਪਰਨਾ ਨੱਕ ਵੀ ਨੱਕੇ ਰੋਕੂ ਕਿਉਂ ਮਰਦਿਆਂ ਨੂੰ ਮੀਂਹ ਪਿਆ,
ਹਾਂਜੀ। ਹਾਂਜੀ। ਹਾਂ।
ਖੇਤ ਨੂੰ ਬਾਗੇ
ਹਾਂ।
ਖੇਤ ਨੂੰ ਚੱਕੀ ਕਹੀ ਖੇਤ ਨੂੰ ਵਗ ਗਿਆ।
ਠੀਕ ਹੈ।
ਉਹ ਜਿਹੜੀਆਂ ਰੋਹੀ ਦੀਆਂ ਗਊਆਂ ਸੀਆਂ ਖੂਹ 'ਤੇ ਖੜੀਆਂ ਐ ਝੁਕੀਆਂ, ਬਾਂਹ ਬਾਂਹ ਕਰੀ ਜਾਣ।
ਹਾਂਜੀ। ਹਾਂ। ਹਾਂ।
ਮੈਂ ਕਿਹਾ ਆ ਕਿੱਲੇ ਕਿਤੇ ਖ ਖੜ੍ਹ ਗਿਆ, ਉਹਨਾਂ ਦਾ ਡਰ ਵੀ ਸੀ ਇਕੱਲੇ ਬੰਦੇ ਨੂੰ ਮਾਰ ਦਿੰਦੇ ਵੀ।
ਹਾਂ।
ਜਦੋਂ ਮੈਂ ਕਿਹਾ ਵੀ ਬਈ
ਤੇ ਬਈ ਟੈਪੀ ਵਾਲਾ ਝੁੰਡ ਵੱਜਦਾ
ਹੂੰ।
ਭਾਵੇਂ ਮਾਰ ਹੀ ਦੇਣ,
ਹੂੰ।
ਢਾਈ ਸੌ ਗਾਂ ਤੇ
ਬੱਚਾ ਡਿੱਗੇ ਕੋਈ, ਇਹ ਕੱਢਣਾ ਮਨਾ ਵਾਹ ਬਾਬਾ ਨਾਨਕ ਹੈ, ਬਾਬਾ ਮਾਰ ਹੀ ਦੇਣ।
ਹਾਂ, ਠੀਕ ਹੈ। ਹੂੰ। ਹੂੰ।
ਚਲੋ ਜੀ, ਜਦੋਂ ਮੈਂ ਕੋਲੇ ਜਾ ਗਿਆ ਉਹਦਾ ਪਿੱਛਾ ਹਟ ਗਈਆਂ।
ਹਾਂ।
ਉਹ ਬੱਚਾ ਐ ਪੈਰ ਲਾਵੇ, ਤਿਲਕ ਜੇ ਪੈਰ ਲਾਵੇ, ਪਿੱਛੇ ਜਾ ਡਿੱਗੇ
ਹੂੰ। ਹੂੰ, ਕੱਚਾ ਖੂਹ ਹੋਊਗਾ ਨਾ?
ਨਾ ਪੱਕਾ
ਖੂਹ ਦਾ ਪੱਕਾ
ਪੱਕੇ।
ਪੱਕਾ ਸੀ ਬਣ ਬਣ ਤੇ ਸੀ।
ਠੀਕ ਹੈ।
ਉਹ ਜੀ ਮੈਂ ਫੜ ਪੈਰ ਫੜ ਲਏ ਉਹਦੇ ਮੂਹਰਲੇ ਮੂਹਰਲੇ ਪੈਰ ਫੜੇ ਜੀ, ਤੇ ਭਾਰੀ ਹੋਇਆ, ਭਾਰੀ ਸੀ, ਇਕੱਲੇ ਤੋਂ ਚੱਕਿਆ ਨਾ ਜਾਵੇ, ਕਿਉਂ ਬਲ ਨਾ ਪਵੇ।
ਹਾਂ। ਹੂੰ। ਹੂੰ। ਹਾਂ।
ਫਿਰ ਮੈਂ ਉਹ ਪਰਨਾ ਖੋਲ੍ਹ ਕੇ ਲੱਕ ਚੋਂ ਉਹਦੇ ਮੂਹਰਲੇ ਬਾਹੂਆਂ 'ਚ ਪਾ ਲਿਆ, ਪਾ ਕੇ ਆਪਦੇ ਗੰਢ ਦੇ ਕੇ ਇੱਥੇ ਗਲ 'ਚ ਪਾ ਲਿਆ।
ਠੀਕ ਹੈ ਜੀ। ਹਾਂ।
ਮੈਂ ਤਾਂ ਗਲ ਦੇ ਨਾਲ ਜ਼ੋਰ ਲਾਇਆ, ਨਾਲੇ ਪੈਰ
ਲੱਤਾਂ ਪੈਰ ਮੌਣ ਚ ਫਸਾ ਲਏ, ਉੱਤੋਂ ਦੀ ਸਿੱਟ ਲਿਆ ਫਿਰ
ਠੀਕ ਹੈ।
ਉਹਦੇ ਪੈਰ ਮੈਂ ਬਹੁਤ ਹੀ ਫਸਾ ਲਏ, ਉੱਤੋਂ ਦੀ ਸਿੱਟ ਲਿਆ।
ਠੀਕ ਹੈ। ਠੀਕ ਹੈ।
ਉਹ ਗਊਆਂ ਨਾਲ ਰਲ ਗਿਆ, ਗਊਆਂ ਨਾਲ ਰਲਿਆ ਜੀ, ਵਗ ਗਿਆ।
ਹਾਂਜੀ।
ਮੈਂ ਉੱਠ ਕੇ ਜਾ ਕੇ ਨੱਕੇ ਨੁੱਕੇ ਜਾ ਕੇ ਠੀਕ ਕਰੇ।
ਠੀਕ ਹੈ।
ਵੀਹ ਬਾਈ ਦਿਨਾਂ ਮਗਰੋਂ ਸਾਡੇ ਉਦੋਂ ਉੱਥੇ ਆਪਣੇ ਸੈਕਟਰੀ ਰੇਹ ਦਿੰਦਾ ਹੁੰਦਾ, ਲਿਖ ਦਿੰਦਾ ਉਹ
ਹਾਂਜੀ। ਅੱਛਾ।
ਟੈਪੀ
ਹਾਂ।
ਟੈਪੀ।
ਠੀਕ ਹੈ।
ਉਹ ਜੀ ਜਦੋਂ
ਟੈਫੀ ਬਰਨਾਲੇ 'ਚ ਆ?
ਨਾ ਜੀ, ਟੈਪੀ ਆਪਣੇ ਭੀਖੀ ਦੇ ਨਾਲ ਹੀ ਹੈ।
ਨਾ ਜੀ, ਇਸ
ਭੀਖੀ ਕੋਲੇ ਆ।
ਜਦੋਂ ਜੀ
ਮਾਨਸਾ ਚ ਆ ਜੀ।
ਹਾਂ।
ਮੈਂ ਗਿਆ, ਉਹ ਮੇਰੇ ਜਾਂਦੇ ਨੂੰ ਤਾਂ ਵਗ ਗਿਆ, ਵਗ ਗਿਆ ਜੀ।
ਹਾਂ।
ਮੈਂ ਕਿਹਾ ਵੀ ਮੈਂ ਪੁੱਛਿਆ ਉਹ ਕਿੱਥੇ ਦਾ ਜੀ? ਕਿ ਉਹ ਤਾਂ ਕੋਟੜੇ ਦਾ ਸੀ।
ਅੱਛਾ।
ਮੈਂ ਕੋਟੜੇ ਵਗ ਗਿਆ, ਮਹਿੰਦਰ ਸਿੰਘ ਦਾ ਨਾਮ ਪੁੱਛ ਕੇ।
ਹਾਂ।
ਕਹਿੰਦਾ ਵੀ ਆ ਵੀ ਦਲੀਪ ਸਿਆਂ। ਮੈਂ ਕਿਹਾ ਯਾਰ ਮੈਂ ਤਾਂ ਰੇਹ ਤੋਂ ਰਹਿ ਗਿਆ, ਸਭ ਨੇ ਕੱਟਤੀ ਤੂੰ।
ਹਾਂ।
ਕਹਿੰਦਾ ਤੇਰੀ ਕੱਟਤੀ ਸਭ ਲੈ, ਤੜਕੇ ਕੱਟ ਤੂੰ ਪਹਿਲੇ ਨੰਬਰ।
ਹੂੰ।
ਚੱਲ ਜੀ, ਮੈਂ ਕੰਮ ਧੰਦੇ ਉਦੋਂ ਆਏ ਹੁੰਦੇ ਨੇ ਇਕੱਲੇ ਉੱਤੇ ਇਕੱਲੇ ਬੰਦੇ ਨੂੰ। ਮੈਂ ਜਾ ਕੇ ਅੱਜ ਰੋਡ ਨੇੜੇ ਸੀ ਸੜਕ ਵੀ ਬੱਸ ਫੜੋ, ਉੱਥੇ ਬਹਿ ਗਿਆ।
ਹੂੰ।
ਉਹਨੇ ਦੇਖਿਆ, ਬਿੰਦ ਝੱਟ ਦੇਖਿਆ, ਕਹਿੰਦਾ ਅਜੇ ਬੈਠਾ ਹੀ ਹੈ।
ਹੂੰ।
ਮੈਂ ਕਿਹਾ ਯਾਰ ਬੱਸ ਖੜੀ ਨਹੀਂ, ਦੋ ਬੱਸਾਂ ਲੰਘ ਗਈਆਂ।
ਹਾਂ।
ਉਧਰੋਂ ਆ ਗਿਆ ਠੇਲਾ, ਠੇਲਾ ਆਇਆ, ਉਹਦੇ ਕਹਿੰਦਾ ਕਹਿੰਦਾ ਉਹ ਭਾਣਜੇ ਇਹਨੂੰ ਬਾਈ ਨੂੰ ਲੈ ਜਾ।
ਅੱਛਾ। ਠੀਕ ਹੈ।
ਉਦੋਂ ਮੈਂ ਛੋਟੀ ਉਮਰ ਰਹੀ, ਲੱਖੇ ਕੀ ਉਮਰ ਰਹੀ ਸੀ।
ਟਰੱਕ 'ਤੇ ਚੜ੍ਹਾ ਤਾ।
ਟਰੱਕ 'ਤੇ ਚੜ੍ਹਾ ਤਾ, ਲੱਖੇ ਤੋਂ ਵੀ ਨਰਮ ਚਾਹੀਦੀ।
ਹੂੰ।
ਟਰੱਕ 'ਤੇ ਚੜ੍ਹਾਇਆ, ਚੜ੍ਹਾਇਆ ਨਹੀਂ, ਹੱਥ ਹੀ ਪਾਏ ਨੇ ਮੈਂ।
ਅੱਛਾ।
ਉਹ ਸ਼ਰਾਬੀ ਦੀ ਕੰਜਰ ਨੇ ਚੱਕਤਾ, ਟਾਪ 'ਚ ਪਾਤਾ
ਠੀਕ ਹੈ।
ਡਾਲੇ ਨੂੰ ਮਗਰ
ਠੀਕ।
ਠੇਲਾ,
ਹੱਥ ਹੀ ਪਾਏ ਨੇ ਇਹਨਾਂ ਨੇ।
ਅੱਛਾ।
ਠੇਲਾ ਦਾ ਟਾਪ 'ਚ ਪਾਤਾ।
ਠੀਕ ਹੈ।
ਮੈਂ ਤਾਂ ਜੀ ਲਮਕਦਾ ਜਾਵਾਂ, ਕਦੇ ਪੈਰ ਵੱਜਣ, ਪਰ ਉਹ ਬਲਤੀ ਜੇ ਕਮਜ਼ੋਰ ਨਾ ਗਿਰ ਜਾਂਦਾ।
ਹੂੰ। ਹਾਂ।
ਜਦੋਂ ਜੀ ਮੈਂ ਤਿੰਨ ਤਿੰਨ ਦੋ ਤਿੰਨ ਕਿਲੋਮੀਟਰ ਆ ਗਿਆ, ਉਹ ਗਊਆਂ ਮੂਹਰੇ ਆਈਆਂ, ਉਹੀ ਬੱਗ
ਹੂੰ ਹੂੰ ਠੀਕ ਹੈ।
ਉਹ ਟਰੱਕ ਰੋਕ ਲਿਆ ਉਹਨੇ
ਰੋਡ ਤੇ ਖੜ ਗਈਆਂ ਆ ਕੇ, ਹਾਰਨ ਮਾਰੇ ਉਹਨੂੰ, ਕਾਹਨੂੰ ਹੱਲਣੀ ਨਾ।
ਹਾਂ ਹਾਂ
ਇੱਧਰਲੇ ਪਾਸੇ ਕੋਟਲੇ ਦੇ ਚਾਹ ਬਣਾਈ ਬੈਠੇ, ਉਹ ਕ- ਕੱਸੀ ਪੜਦੇ ਨੇ।
ਹਾਂ ਠੀਕ ਹੈ।
ਉਹ ਉਹਨਾਂ ਨੇ ਦੇਖਿਆ ਬੰਦਾ ਲਮਕਦਾ ਆਉਂਦਾ, ਉਹ ਭੱਜੇ।
ਹੂੰ
ਉਹ ਗਊਆਂ ਹੱਲਣਾ ਆ ਕੇ ਉਹਦੇ ਮਗਰੋਂ ਪੁਲਿਸ ਦੀ ਗੱਡੀ ਆ ਗਈ,
ਅੱਛਾ।
ਵੀ ਮਗਰ ਬੰਦਾ ਲਟਕਦਾ ਜਾਂਦਾ ਟਰੱਕ ਦੇ।
ਮਗਰ ਬੰਦਾ ਲੜਕਦਾ ਹੁੰਦਾ।
ਹਾਂ।
ਉਹ ਖ- ਖੜਦੇ ਖੜਦੇ ਗੱਡੀ ਆ ਖੜੀ।
ਹੂੰ
ਉਹ ਜਿਹੜੀ ਉਹਦੇ ਘਰ ਵਾਲੀ ਕੁੜੀ ਸੀ ਮੁੰਡੇ ਦੇ, ਉਹਨੇ ਮੇਰੇ ਹੱਥ ਪੈਰੀਂ ਹੱਥ ਲਾਉਣ ਲੱਗੇ, ਬਾਈ ਮੇਰਾ ਧਰਮ ਦਾ ਭਾਈ ਬਣ ਕੇ ਮੈਂ ਮਰ ਜੂ ਜੇ ਇਹ- ਇਹਨੂੰ ਕੁਛ ਪੁਲਿਸ ਨੇ ਕੁੱਟਿਆ, ਇਹ ਕੰਜਰ ਹੈ ਤਾਂ।
ਹੂੰ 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 ਹਾਂ।
ਮੇਰੇ ਲਵੇ ਜਿਹੇ ਕਰਕੇ ਕਹਿੰਦੀ ਬਸ ਮੇਰਾ ਧਰਮ ਦਾ ਭਾਈ ਬਣ ਕੇ ਬਚਾ ਲੈ,
ਹੁਣ ਤੂੰ ਬਿਆਨ ਨਾ ਦੇਈਂ।
ਹੂੰ ਹੂੰ
ਮੈਂ ਬਿਆਨ ਨਾ ਦੇ। ਮੈਂ ਕੋਈ ਫਿਕਰ ਨਾ ਕਰ, ਛਡਾ ਲਿਆ ਭੈਣੇ, ਛਡਾ ਲਿਆ ਸਮਝ।
ਠੀਕ ਹੈ।
ਪੁਲਿਸ ਨੂੰ ਮੈਂ ਕਿਹਾ, ਥਾਣੇਦਾਰ ਨੂੰ ਕਹਿੰਦਾ ਕਿੱਥੇ ਦੇ ਘਰ ਵਾਂ ਤੇ ਵੀ ਕਿਸੇ ਨੂੰ ਜਾਣਦਾ?
ਹੂੰ ਹੂੰ
ਮੈਂ ਚੇਅਰਮੈਨ ਦਾ ਭਾਈ ਆ ਮੈਂ, ਚਾ- ਚਾਚੇ ਦਾ ਪੁੱਤ।
ਹੂੰ ਠੀਕ ਹੈ ਜੀ।
ਕਹਿੰਦਾ ਫਿਰ ਅੱਜ ਇਹਨੂੰ ਵੱਢਾਂਗੇ ਸਾਰੇ ਨੂੰ, ਇਹੋ ਜਿਹਾ ਵੱਢਾਂਗੇ ਜਿਹੜਾ ਯਾਦ ਕਰੂ ਦੁਨੀਆ। ਮੈਂ ਕਿਹਾ ਨਾ ਵੱਢਣਾ ਨਹੀਂ।
ਅੱਛਾ। ਹੂੰ
ਕਹਿੰਦਾ ਕਿਉਂ? ਮੈਂ ਕਿਹਾ ਇਹ ਲੜਕੀ ਮਰ ਜੂ, ਮੇਰੀ ਭੈਣ ਬਣ ਗਈ, ਇਹਨੇ ਮੇਰੇ ਪੈਰ ਫੜ ਲਏ।
ਹੂੰ ਸਹੀ ਹੈ।
ਸਰਦਾਰ ਸਾਹਿਬ ਮੇਰੀ ਜਾਨ ਬਚ ਗਈ, ਮੈਂ ਬਚਾਇਆ ਆ ਗਊਆਂ ਨੇ,
ਹੂੰ ਹੂੰ
ਇਹਨਾਂ ਦਾ ਬੱਚਾ ਕੱਢਿਆ ਜੀ ਖੂਹ ਚੋਂ ਮੈਂ।
ਠੀਕ ਹੈ ਜੀ।
ਕਹਿੰਦੇ ਯਾਰ ਗਊ ਦਾ ਪੁੰਨ ਪੁੰਨ ਨਹੀਂ ਹੁੰਦਾ।
ਹਾਂ, ਪਹਿਲਾਂ ਬਾਹਲਾ ਹੀ ਬਣਦੇ ਸੀ, ਹੁਣ ਲੋਕ ਥੋੜ੍ਹੇ ਨਿਰਦਈ ਹੋ ਗਏ।
ਹਾਂ ਹਾਂਜੀ।
ਹਾਂ।
ਫੇਰ ਭਾਈ ਛੱਡਤਾ ਉਹ।
ਠੀਕ ਹੈ।
ਉਹਨਾਂ ਨੇ ਮੈਨੂੰ ਮ- ਮੁੰਡਾ ਕੋਟ ਵਾਲੇ ਮੁੰਡਿਆਂ ਨੇ ਚਾਹ ਚਾਹ ਪਿਆਈ, ਅਖੇ ਚਾਹ ਪਿਓ ਮਾੜਾ ਕਰਦਾ ਹੋ ਜੂਗਾ।
ਹੂੰ
ਜਰਕ ਦੇ ਠ- ਠੰਡੀ ਕਰਕੇ ਭਾਂਡੇ 'ਚ ਜਰਕ ਦੇ ਚਾਹ ਪੀ ਕੇ ਚਾਹ ਪੀ ਬਾਈ, ਠੀਕ ਫਿਰ ਠੀਕ ਹੋਏਗਾ।
ਠੀਕ ਹੈ।
ਨਾ ਤੇ ਮੈਨੂੰ ਸੁਰਤ ਜੀ ਆ ਗਈ।
ਠੀਕ ਹੈ।
ਤੇ ਆਹ ਗਊਆਂ ਦੀ ਤਾਂ ਐਡੀ ਸੇਵਾ ਇੱਕ ਨਹੀਂ ਹੋਰ ਵੀ ਦੇਖੀ ਹੈ।
ਠੀਕ ਹੈ।
ਗਊਆਂ ਦੀ ਤੇ ਨਾਂ ਦੀ ਸੇਵਾ, ਧੀ ਨਿਆਣੀ ਦੀ, ਗਊਆਂ ਦੀ।
ਹਾਂ। ਠੀਕ ਹੈ ਜੀ।
ਹਾਂਜੀ
ਇਹ ਮੂਹਰੇ ਆਉਂਦੀ ਆਉਂਦੀ ਹੈ।
ਤੇ ਹਾਂ ਬਿਲਕੁਲ ਜੀ, ਪਰਉਪਕਾਰ ਤਾਂ ਮੂਹਰੇ ਖੜਾ ਹੁੰਦਾ ਬੰਦੇ ਦੇ,
ਆਉਂਦੀ ਹੈ।
ਹਾਂਜੀ ਹਾਂ
ਜਿਹੜਾ ਵੀ ਬੰਦੇ ਦੇ ਹੱਥੋਂ ਕਰਮ ਹੋਇਆ ਮੂਹਰੇ ਖੜਨਾ ਹੈਗਾ।
ਹਾਂ।
ਹਾਂਜੀ।
ਕਿਸਾਨ ਭਰਾਵੋ, ਇਹ ਤਾਂ ਚਲੋ ਥੋੜ੍ਹੀ ਜਿਹੀ ਸਾਡੀ ਵਾਰਤਾਲਾਪ ਸੀ, ਥੋੜ੍ਹਾ ਜਿਹਾ ਤੁਹਾਨੂੰ ਇਹਨਾਂ ਦੇ ਬਾਰੇ ਵੀ ਜਾਣਨ ਦਾ ਮੌਕਾ ਮਿਲ ਗਿਆ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇੱਥੋਂ ਦੀਆਂ ਫਸਲਾਂ ਬਾਰੇ, ਇੱਥੋਂ ਦੇ ਨਰਮੇ ਦੇ ਹਾਲਾਤਾਂ ਬਾਰੇ, ਕਿਉਂਕਿ ਕਈ ਵਾਰੀ ਤੁਸੀਂ ਸੁਣ ਲੈਂਦੇ ਹੋ ਵੀ ਗੁਜਰਾਤ 'ਚ ਤਾਂ ਸੁੰਡੀ ਆਉਂਦੀ ਨਹੀਂ, ਉੱਥੇ ਨਵੇਂ ਬੀਜ ਆ ਗਏ, ਉੱਥੇ ਇਹ ਗੱਲਬਾਤ ਹੋ ਗਈ। ਉਹ ਨਵੀਂ ਵੀਡੀਓ ਵਿੱਚ ਤੁਹਾਨੂੰ ਸਾਰੀ ਗੱਲਬਾਤ ਆਪਾਂ ਰਿਕਾਰਡ ਕਰਕੇ ਦਿਖਾਉਣੇ ਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।